ਕਬੂਰਤਲਾ ਚ ਗਵਾਂਡੀਆਂ ਦੀ ਆਪਸ ਚ ਤਕਰਾਰ ਚ ਇੱਕ ਗਵਾਂਡੀ ਨੇ ਚਲਾਈਆਂ ਗੋਲੀਆਂ ਮੌਕੇ ਤੇ ਆ ਕੇ ਡੀਐਸਪੀ ਸਬਡਿਵੀਜ਼ਨ ਤੇ ਐਸਐਚਓ ਥਾਣਾ ਸਿਟੀ ਨੇ ਲਿਆ ਜਾਇਜ਼ ਕੀਤਾ ਦੋਸ਼ੀ ਤੇ ਪਰਚਾ ਦਰਜ ਕਬੂਰਤਲਾ ਤੋਂ ਪੱਤਰਕਾਰ ਗੋਲਮੜੀ ਦੀ ਰਿਪੋਰਟ ਕਿ ਇੱਕ ਪੱਤਰਕਾਰ ਤੇ ਗੋਲੀਆਂ ਵੀ ਚੱਲੇ ਆ ਤੇ ਮੱਲੇ ਵਾਲੇ ਆਪਣੇ ਮਕਾਨ ਵੀ ਵੇਚਣ ਤੇ ਲਗਾ ਕੇ ਬੈਠੇ ਪਏ ਆ ਇਹ ਸਰ ਕੀ ਮਾਮਲਾ ਕੀ ਹੈ ਇਥੇ ਬੇਸਿਕਲੀ ਦੋ ਘਰ ਨੇ ਉਹਨਾਂ ਦੇ ਵਿੱਚ ਇੱਕ ਤਾਂ ਪਾਣੀ ਦੀ ਪਾਈਪ ਨੂੰ ਲੈ ਕੇ ਦੂਸਰਾ ਇਹ ਸਾਡੇ ਕੈਮਰਾਜ਼ ਕੈਮਰਾ ਦੀ ਪੋਜੀਸ਼ਨ ਨੂੰ ਲੈ ਕੇ ਦੋ ਘਰਾਂ ਦੇ ਵਿੱਚ ਥੋੜੀ ਦੇਰ ਦੀ ਬਹਿਸ ਸਈਆ ਹੋ ਰਿਹਾ ਸੀਗਾ ਤੇ ਹੁਣ ਸਾਨੂੰ ਦੋਨਾਂ ਧਰਾਂ ਤੋਂ ਕੰਪਲੇਂਟ ਆਈ ਹੈ ਤੇ ਉਹ ਕੰਪਲੇਂਟ ਨੂੰ ਵੈਰੀਫਾਈ ਕੀਤਾ ਜਾਵੇਗਾ ਇੱਕ ਧਰ ਕਹਿ ਰਹੀ ਹੈ ਕਿ ਦੂਸਰੇ ਪਾਸੋਂ ਵੈਪਨ ਤੋਂ ਫਾਇਰ ਕੀਤਾ ਗਿਆ ਤੇ ਸੈਕੰਡਲੀ ਇਹਨਾਂ ਲੋਕਾਂ ਤੋਂ ਕੰਪਲੇਂਟ ਹੈ ਕਿ ਉਹਨਾਂ ਨੇ ਇਹਨਾਂ ਤੇ ਅਟੈਕ ਕੀਤਾ ਬੀਤੀ ਜਾਨੇ ਇਕੱਠੇ ਹੋ ਕੇ ਆਏ ਸੀਗੇ ਤੇ ਹੁਣ ਅਸੀਂ ਫੁਟੇਜ ਦੇਖ ਰਹੇ ਹਾਂ ਜਿਹੜੇ ਮੌਕੇ ਦੇ ਗਵਾਹ ਨੇ ਉਹਨਾਂ ਨੂੰ ਇਨਵੈਸਟਿਗੇਟ ਕੀਤਾ ਜਾ ਰਿਹਾ ਤੇ ਜੋ ਵੀ ਬੰਦੀ ਕਾਰਵਾਈ ਹੋਗੀ ਲੋਕ ਇਹ ਇਜਾਮ ਨੇ ਫਾਈਲ ਕੱਢਿਆ ਸਰ ਦੇ ਬ੍ਰਦਰਸ ਤੇ ਤਬ ਰਾਜਨੀਤਿਕ ਜਵਾਬ ਦੀ ਵੀ ਗੱਲ ਕਰ ਰਹੇ ਹੈ ਤੇ ਕਹੀ ਕੀ ਹੈ ਕੋਈ ਰਾਜਨੀਤਿਕ ਦਬਾਅ ਵਾਲੀ ਗੱਲ ਨਹੀਂ ਹੈ ਜੀ ਜੋ ਵੀ ਜੇ ਕਿਸੇ ਨੇ ਲਾ ਨੂੰ ਹੱਥ ਚ ਲਿਆ ਹੈ ਲਾ ਸਾਰਿਆਂ ਲਈ ਲਿਕ ਹੈ ਤੇ ਜੇ ਕਿਸੇ ਨੇ ਨੂੰ ਲਾ ਨੂੰ ਹੱਥ ਚ ਲਿਆ ਜੋ ਵੀ ਜਿਸ ਵੀ ਲਾ ਦੀ ਇਨਫੋਰਸਮੈਂਟ ਹੋਗੀ ਉਹਦੇ ਬੇਸਿਸ ਉੱਤੇ ਕਾਰਵਾਈ ਕੀਤੀ ਜਾਵੇਗਾ ਸਰ ਇਹਨੇ ਫਾਇਰ ਕੱਢਿਆ ਉਹ ਕੌਣ ਬੰਦਾ ਕੌਣ ਹੈ ਇਹ ਨਹੀਂ ਮਾਂਦੇ ਇਹ ਅ ਇਲੈਜ ਕੀਤਾ ਜਾ ਰਿਹਾ ਹੈ ਕਿ ਜੀ ਗਿੰਨੀ ਹੈ ਜੋ ਕਿ ਇਹਨਾਂ ਦਾ ਨੇਬਰ ਹੈ ਉਹਨਾਂ ਤੇ ਇਹ ਕਹਿ ਰਿਹਾ ਕਿ ਉਹਨਾਂ ਨੇ ਦੋ ਫਾਇਰ ਕੀਤੇ ਸਰ ਕੋਲ ਲੱਭ ਨਹੀਂ ਮੌਕੇ ਤੋਂ ਕੋਈ ਕੋਲ ਨਹੀਂ ਬਰਾਮਦ ਹੋਇਆ ਪਰ ਅਸੀਂ ਫਿਲਹਾਲ ਵੈਰੀਫਾਈ ਕਰਨ ਲਈ ਜਿਹੜਾ ਵੈਪਨ ਹੈ ਉਹਨੂੰ ਅਸੀਂ ਕਬਜ਼ਾ ਪੁਲਿਸ ਨੇ ਚੁਲਿਆ ਹੋਇਆ ਸਰ ਕੋਈ ਰੈਸਟਰੀ ਪਈ ਹੈ ਨਹੀਂ ਹਜੇ ਸਟੇਟਮੈਂਟ ਲਿਖ ਕੇ ਜੀ ਜੋ ਵੀ ਕਾਨੂੰਨੀ ਕਰਵਾਈ ਹੋ ਕੀਤੀ ਜਾਵੇਗੀ ਸਰ ਉਸ ਵੈਪਨ ਸੀਸੀ ਅੰਦਰ ਫੈਲ ਦੇ ਹੋ ਗਿਆ ਹਾਂਜੀ ਫੈਲ ਜਾਵੇਗਾ ਵੈਰੀਫਾਈ ਕੀਤਾ ਜਾਵੇਗਾ ਹਾਂਜੀ ਜੀ طرف پہ ਇਹ ਬਜਾਰੇ ਬਾਕੀ ਕੈਮਰਾ ਦੀ ਫੁਟੇਜ ਵੀ ਦੇਖਿਆ ਜਾਣੀ ਹੈ ਜੀ ਇਹ ਫੈਮਲੀ ਕੋਲ ਵੀ ਕੈਮਰਾ ਲੱਗੇ ਹੋਏ ਆ ਉਹਨਾਂ ਦੇ ਵੀ ਕੈਮਰੇ ਲੱਗੇ ਹੋਏ ਤੇ ਕੈਮਰਿਆਂ ਚੋਂ ਸਾਰੀ ਗੱਲ ਕਲੀਅਰ ਹੋਈ ਜਾਊਗੀ ਫੁਟੇਜ ਦੇਖ ਕੇ ਤੇ ਜਿਹੜੇ ਮੌਕੇ ਦੇ ਗਵਾਹ ਨੇ ਉਹਨਾਂ ਦੇ ਬਿਆਨਾਂ ਤੇ ਜੋ ਵੀ ਬੰਦੇ ਕਰੀ ਕੀਤੀ ਜਾਏਗੀ ਇਹ ਗੱਲ ਤਾਂ ਜੀ ਹੁਣ ਜਦੋਂ ਵੈਰੀਫਾਈ ਹੁੰਦੀ ਹੈ ਅਸੀਂ ਤੁਹਾਨੂੰ ਡਿਟੇਲਸ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ ਇਨਵੈਸਟੀਗੇਸ਼ਨ ਦੁਬਾਰਾ ਇਹ ਪੱਤਰਕਾਰ ਵੀ ਉੱਥੇ ਬੰਦ ਕੀਤਾ ਕਿਸ ਨੂੰ ਕਿਸ ਨੂੰ ਅਰੈਸਟ ਨਹੀਂ ਕੀਤਾ ਜੀ ਮੌਕੇ ਤੇ ਦੋਨੋਂ ਜਾਣੇ ਨੇ ਦੂਜਿਆਂ ਦੇ ਖਿਲਾਫ ਕੰਪਲੇਂਟ ਕੀਤੀ ਸੀਗੀ ਅਸੀਂ ਮੌਕਾ ਦੇਖਣ ਆਏ ਆ ਮੌਕਾ ਦੇਖ ਕੇ ਅਸੀਂ ਥਾਣੇ ਚੱਲੇ ਆ ਕਿਸ ਨੂੰ ਅਰੈਸਟ ਨਹੀਂ ਕੀਤਾ ਬਾਜ਼ਰ ਸਾਰੇ ਉੱਥੇ ਅਸੀਂ ਸਿਰਫ ਇਕਰ ਪੁੱਛ ਕਚੀ ਲਈ ਲੈ ਕੇ ਗਏ ਕਿਉਂਕਿ ਕਲੇਮ ਬੜੇ ਸੀਰੀਅਸ ਨਹੀਂ ਬੜੇ ਹੀ ਨੀਨੀਅਸ ਨੇਚਰ ਆਫ ਅਫੈਂਸ ਹੈ ਤੇ ਕਿਸ ਨੂੰ ਅਰੈਸਟ ਨਹੀਂ ਕੀਤਾ ਗਿਆ ਅਸੀਂ ਸਿਰਫ ਪੁੱਛ ਕਚ ਕਰਨ ਲਈ ਇੱਕ ਵਾਰ ਨਾਲ ਉਹਨਾਂ ਦੇ ਬੈਠ ਕੇ ਪੁੱਛ ਕਚ ਕਰਾਂਗੇ ਸਰ ਸਰ ਮਾਮਲਾ ਸਾਰਾ ਗਲੀ ਚ ਪਾਈਪ ਪਾਈਪਾਂ ਨੂੰ ਲੈ ਕੇ ਆਇਆ ਮਾਮਲਾ ਇੱਕ ਪਾਣੀ ਦੇ ਪਾਈਪ ਨੂੰ ਲੈ ਕੇ ਤੇ ਸੈਕੰਡਲੀ ਇੱਕ ਜਿਹੜੀ ਕੈਮਰਿਆਂ ਦੀ ਪੋਜੀਸ਼ਨ ਹੈ ਉਹ ਇਹ ਲੇਜ ਕਰ ਰਹੇ ਕਿ ਉਹਨਾਂ ਦੀ ਪ੍ਰਾਈਵੇਸੀ ਉਹਦੇ ਨਾਲ ਇਨਵੇਡ ਹੋ ਰਹੀ ਹੈ ਤੇ ਕੈਮਰਿਆਂ ਦੀ ਪੋਜੀਸ਼ਨ ਨੂੰ ਲੈ ਕੇ ਇਹਨਾਂ ਦੀ ਬੈਸਟ ਪਸੀ ਹੈ